ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ, ਜਿਸ ਨੂੰ ਮਾਝੇ ਦਾ ਜਰਨੈਲ ਵੀ ਕਿਹਾ ਜਾਂਦਾ ਹੈ, Bikram Majithia ਨੂੰ ਲੈ ਕੇ ਆਈ ਜੇਲ੍ਹ ਦੇ ਵਿੱਚੋਂ ਵੱਡੀ ਖਬਰ। ਇੱਕ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਤੰਜ ਕੱਸਿਆ ਗਿਆ ਕਿ ਜਿਹੜੇ ਲੋਕਾਂ ਨੇ ਜਨਰਲ ਡਾਇਰ ਨੂੰ ਡਿਨਰ ਕਰਵਾਇਆ, ਉਹਨਾਂ ਦੇ ਅੱਜ ਪੋਤੇ ਜਿਹੜੇ ਨੇ ਉਹ ਜੇਲ੍ਹ ਦੀ ਹਵਾ ਖਾ ਰਹੇ ਨੇ। ਦੂਸਰੇ ਪਾਸੇ ਕੋਸਿਆ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ, ਕਿਉਂਕਿ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੀ ਬੈਰਕ ਦੇ ਵਿੱਚ ਬੰਦ ਨੇ, ਯਾਨੀ ਕਿ ਨਾਭੇ ਦੀ ਜੇਲ੍ਹ ਵਿੱਚ ਭੇਜਿਆ ਗਿਆ ਸੀ ਬਿਕਰਮਜੀਤ ਸਿੰਘ ਮਜੀਠੀਆ ਨੂੰ, ਅਦਾਲਤ ਦੇ ਫੈਸਲੇ ਤੋਂ ਬਾਅਦ ਸੀਸੀਟੀਵੀ ਕੈਮਰੇ ਲਗਾ ਦਿੱਤੇ ਗਏ ਨੇ, ਕੋਰੀਡੋਰ ਦੇ ਵਿੱਚ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਬਾਜ ਵਰਗੀ ਅੱਖ ਰੱਖ ਕੇ ਬੈਠੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਇਸ ਆਗੂ Bikram Majithia ਤੇ। ਹਾਲਾਂਕਿ ਬਿਕਰਮਜੀਤ ਸਿੰਘ ਮਜੀਠੀਆ ਨੂੰ ਗੱਬਰ ਵੀ ਕਹਿ ਦਿੱਤਾ ਗਨੀਵ ਕੌਰ ਮਜੀਠੀਆ ਨੇ, ਲੇਕਿਨ ਵੱਖ-ਵੱਖ ਸੁਸਾਇਟੀਆਂ, ਵੱਖ-ਵੱਖ ਸਮਾਜ ਸੇਵੀਆਂ ਵੱਲੋਂ ਰਿਐਕਸ਼ਨ ਕੀਤਾ ਗਿਆ ਕਿ ਗੱਬਰ ਦਾ ਕਿਰਦਾਰ ਅਤੇ Bikram Majithia ਦਾ ਜੇਕਰ ਕਿਰਦਾਰ ਇੱਕੋ ਹੀ ਹੈ ਤਾਂ ਫਿਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਸਜ਼ਾ ਹੋਣੀ ਚਾਹੀਦੀ ਹੈ। ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੰਮ ਕੀਤਾ ਹੈ, ਅਸੀਂ ਇਸ ਦੀ ਸ਼ਲਾਘਾ ਕਰਦੇ ਹਾਂ। ਵੱਡੀ ਅਪਡੇਟ ਆਈ ਹੈ, ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਸਾਹਮਣੇ ਆ ਰਹੀ ਹੈ, Bikram Majithia ਦੀ ਨਾਭਾ ਜੇਲ੍ਹ ਤੋਂ ਵੱਡੀ ਅਪਡੇਟ। ਜੇਲ੍ਹ 'ਚ ਪਹਿਲੀ ਰਾਤ ਮਜੀਠੀਆ ਨੂੰ ਨਹੀਂ ਆਈ ਨੀਂਦ, ਯਾਨੀ ਕਿ ਪਹਿਲੀ ਰਾਤ ਬਿਕਰਮਜੀਤ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਨੀਂਦ ਨਹੀਂ ਆਈ। ਦੂਸਰੇ ਪਾਸੇ ਦੱਸਿਆ ਹੋਇਆ ਹੈ ਕਿ ਜੇਲ੍ਹ ਵਿੱਚ ਪਹੁੰਚਦੇ ਹੀ ਮਜੀਠੀਆ ਦਾ ਜਿਹੜਾ ਬੀਪੀ ਹੈ ਉਹ 160 ਤੋਂ ਉੱਪਰ ਹੋ ਗਿਆ, ਜਦੋਂ ਜੇਲ੍ਹ ਵਿਭਾਗ ਦੇ ਡਾਕਟਰਾਂ ਵੱਲੋਂ ਜਾਂਚ ਕੀਤੀ ਗਈ Bikram Majithia ਦੀ। ਤੀਸਰਾ ਪੁਆਇੰਟ ਆਇਆ ਜੀ, ਮਜੀਠੀਆ ਨੂੰ ਨਹੀਂ ਮਿਲੇਗੀ ਜੇਲ੍ਹ ਵਿੱਚ ਕਿਸੇ ਵੀ ਤਰ੍ਹਾਂ ਦੀ ਵੀਆਈਪੀ ਸਹੂਲਤ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਸੀਸੀਟੀਵੀ ਕੈਮਰੇ ਲਵਾਏ ਨੇ, ਉਹਨਾਂ ਉੱਤੇ ਨਜ਼ਰ ਬਣੀ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਕਿਸੇ ਵੀ ਤਰ੍ਹਾਂ ਦਾ ਵੀਆਈਪੀ ਸਹੂਲਤ ਜਿਹੜੀ ਹੈ ਉਹ ਨਹੀਂ ਦਿੱਤੀ ਜਾਵੇਗੀ ਮਜੀਠੀਆ ਨੂੰ। ਮਜੀਠੀਆ ਨਾਲ ਉਹੀ ਬਿਹੇਵ ਕੀਤਾ ਜਾਵੇਗਾ ਜਿਹੜਾ ਜੇਲ੍ਹ ਦੇ ਵਿੱਚ ਆਮ ਕੈਦੀਆਂ ਦੇ ਨਾਲ ਕੀਤਾ ਜਾਂਦਾ ਹੈ। ਇੱਥੋਂ ਤੱਕ ਵੀ ਖਬਰਾਂ ਆ ਰਹੀਆਂ ਨੇ ਕਿ ਹੁਣ ਜਿਹੜੀ ਪੇਸ਼ੀ ਹੋਵੇਗੀ ਬਿਕਰਮਜੀਤ ਸਿੰਘ ਮਜੀਠੀਆ ਦੀ, ਉਹ ਆਨਲਾਈਨ ਹੋਵੇਗੀ, ਕਿਉਂਕਿ ਜਦੋਂ ਉਹ ਅਦਾਲਤ ਵਿੱਚ ਆਉਣਗੇ ਫਿਰ ਦੁਬਾਰਾ ਰਫੜ ਵਧੇਗਾ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਦਾ, ਕਿਉਂਕਿ ਵਾਰ-ਵਾਰ ਰੌਲਾ ਪਾਇਆ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਧੱਕਾ ਕਰ ਰਹੇ ਨੇ, ਇਸ ਕਰਕੇ ਆਨਲਾਈਨ। ਤੀਸਰਾ ਹੈ ਕਿ ਬਾਕੀ ਕੈਦੀਆਂ ਦੀ ਤਰ੍ਹਾਂ ਜ਼ਮੀਨ ਤੇ ਸੌਣਾ ਪਵੇਗਾ, ਕਿਸੇ ਵੀ ਤਰ੍ਹਾਂ ਦਾ ਬੈੱਡ, ਕੋਈ ਮੰਜਾ, ਕੋਈ ਚਾਰਪਾਈ ਨਹੀਂ ਦਿੱਤੀ ਜਾਵੇਗੀ Bikram Majithia ਨੂੰ। ਜਿਸ ਤਰ੍ਹਾਂ ਦੂਸਰੇ ਭੁੰਜੇ ਸੌਂਦੇ ਨੇ ਲੋਕ, ਉਸੇ ਤਰ੍ਹਾਂ ਸੌਣਾ ਪਵੇਗਾ Bikram Majithia ਨੂੰ। ਆਮ ਕੈਦੀਆਂ ਵਾਲਾ ਖਾਣਾ ਮਿਲੇਗਾ ਅਤੇ ਦੂਸਰੇ ਪਾਸੇ ਇਹ ਕਿਹਾ ਜਾ ਰਿਹਾ ਹੈ ਕਿ ਆਮ ਕੈਦੀਆਂ ਵਾਲਾ ਖਾਣਾ ਜਿਹੜਾ ਹੈ ਬਿਕਰਮਜੀਤ ਸਿੰਘ ਮਜੀਠੀਆ ਨੂੰ ਮਿਲੇਗਾ, ਯਾਨੀ ਕਿ ਜਿਸ ਤਰ੍ਹਾਂ ਆਮ ਕੈਦੀਆਂ ਦੇ ਨਾਲ ਜਿਹੜਾ ਵਰਤਾਰਾ ਜੇਲ੍ਹ ਵਿਭਾਗ ਵੱਲੋਂ ਕੀਤਾ ਜਾਂਦਾ ਹੈ, ਸੇਮ ਵਰਤਾਰਾ ਕੀਤਾ ਜਾਵੇਗਾ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ। ਬਲੱਡ ਵੀ ਵਧਿਆ, ਨੀਂਦ ਵੀ ਆਈ, ਭੁੰਜੇ ਸੌਣਾ ਪਿਆ। ਦੂਸਰੇ ਪਾਸੇ ਕੋਈ ਵੀ ਵੀਆਈਪੀ ਟ੍ਰੀਟਮੈਂਟ ਨਹੀਂ ਕੀਤਾ ਜਾਵੇਗਾ, ਉਹੀ ਖਾਣਾ ਦਿੱਤਾ ਜਾਵੇਗਾ ਜੋ ਆਮ ਕੈਦੀਆਂ ਨੂੰ ਜੇਲ੍ਹ ਵਿਭਾਗ ਵੱਲੋਂ ਮਿਲਦਾ ਹੈ, ਚਾਹੇ ਉਹ ਬ੍ਰੇਕਫਾਸਟ ਹੈ, ਲੰਚ ਹੈ, ਡਿਨਰ ਹੈ।